ਜੀ ਅਸਲਾਮ ਵਾਲੇਕੁਮ ਦੋਸਤੋ, ਕੀ ਹਾਲ ਚਾਲ ਹੈ? ਠੀਕ ਠਾਕ ਹੋ ਸਭ? ਦੋਸਤੋ, ਇਹ ਸਾਡੇ ਨਾਲ ਅੱਜ ਦਾਨਿਸ਼ ਬੱਟ ਸਾਹਿਬ ਨੇ, ਦੁਬਈ 'ਚ ਸ਼ੌਕ ਕਰਦੇ ਨੇ ਮਾਸ਼ਾਅੱਲਾ। ਤਕਰੀਬਨ ਪੰਦਰਾਂ ਵੀਹ ਸਾਲ ਤੋਂ ਜ਼ਿਆਦਾ ਅਰਸਾ ਹੋ ਗਿਆ। ਅ, ਕਬੂਤਰ ਵੀ ਇਹਨਾਂ ਨੇ ਰੱਖੇ ਦੇ ਨੇ, ਬਾਜ਼ੀਆਂ ਵੀ ਉਡਾਉਂਦੇ ਨੇ, ਕੱਪ ਵੀ ਉਡਾਉਂਦੇ ਨੇ। ਤੇ ਅਸੀਂ ਅੱਜ ਇਹਨਾਂ ਨਾਲ ਰਿਕੁਐਸਟ ਕੀਤੀ ਕਿ ਬੱਟ ਸਾਹਿਬ, ਕੋਈ ਐਸੀ ਟਿਪ ਦਵੋ, ਨਵੇਂ ਸ਼ੌਕੀਨ ਜਿਹੜੇ ਨੇ ਜਾਂ ਦੋਸਤ ਅਹਿਬਾਬ ਜਿਹੜੇ ਬੱਚੇ ਖਰੀਦਣ ਜਾਂਦੇ ਨੇ ਜਾਂ ਬੱਚੇ ਲੈਂਦੇ ਨੇ, ਉਹਨਾਂ ਲਈ ਕੋਈ ਐਸੀ ਰਹਿਨਮਾਈ ਹੋਈਏ ਕਿ ਉਹ ਜਿਹੜਾ ਨਾ ਅੱਛੇ ਬੱਚੇ ਜਿਹੜਾ ਨਾ, ਬਾਕੀ ਸਾਰੀ ਗੱਲ ਹੈ ਉਡਾ ਕੇ ਪਤਾ ਲੱਗਦਾ, ਲੇਕਿਨ ਇਹ ਵੀ ਕੋਈ ਐਸੀ ਚੀਜ਼ ਦੱਸੋ ਕਿ ਜਿਹੜਾ ਨਾ ਹੈਲਪ ਕਰੇ। ਜੀ ਬੱਟ ਸਾਹਿਬ, ਸਲਾਮ ਅਲੈਕੁਮ।
ਵਾਲੇਕੁਮ ਸਲਾਮ।
ਕੀ ਹਾਲ ਹੈ ਬੱਟ ਸਾਹਿਬ?
ਜੀ, ਸ਼ੁਕਰ ਅੱਲਾ ਦਾ।
ਬੱਟ ਸਾਹਿਬ, ਕੋਈ ਦੱਸੋ ਕੋਈ ਨਵੀਂ ਚੀਜ਼ ਅੱਜ ਸਾਡੇ ਲਈ।
ਸਰ ਦੇਖੋ, ਪਹਿਲੀ ਗੱਲ ਤੇ ਇਹ ਹੈ ਕਿ ਲੋਕ ਵਿਚਾਰੇ ਅਹ, ਜਿਹੜੇ ਨਵੇਂ ਸ਼ੌਕੀਨ ਨੇ ਨਾ, ਉਹਨਾਂ ਨੂੰ ਬੜੀ ਮੁਸ਼ਕਲਾਤ ਪੇਸ਼ ਆਉਂਦੀਆਂ ਨੇ ਕਿੱਥੋਂ ਬੱਚੇ ਲੈਣ ਜਾਣ ਜਾਂ ਕਬੂਤਰ ਲੈਣ ਜਾਣ ਨਾ, ਉਹਨਾਂ ਨੂੰ ਪਹਿਲੀ ਗੱਲ ਤੇ ਸਮਝ ਨਹੀਂ ਆਉਂਦੀ ਕਿ ਕਿਹੜਾ ਲਈਏ ਕਬੂਤਰ ਤੇ ਕਿਹੜਾ ਸਿਲੈਕਟ ਕਰੀਏ ਜਿਹੜਾ ਅਸੀਂ ਖਰੀਦ ਸਕੀਏ ਨਾ।
ਹੂੰ ਹਾਂਜੀ।
ਤੇ ਉਹਦੇ ਲਈ ਇੱਕ ਤੁਹਾਨੂੰ ਬਿਹਤਰੀਨ ਬੱਚਿਆਂ ਲਈ ਟਿਪ ਦਾਂਗਾ, ਇਨਸ਼ਾਅੱਲਾ ਤਾਲਾ ਅੱਲਾ ਦੇ ਹੁਕਮ ਨਾਲ ਉਹ ਅਜ਼ਮਾ ਕੇ ਵੀ ਦੇਖ ਲੈਣ। ਤੇ ਵੈਸੇ ਵੀ ਮੇਰੀ ਵੀਡੀਓਜ਼ ਲੋਕਾਂ ਨੇ ਦੇਖੀ ਹੀ ਹੈ। ਤੇ ਇਨਸ਼ਾਅੱਲਾ ਤਾਲਾ ਮੇਰੀ ਗੱਲ ਜਿਹੜੀ ਮੈਂ ਕਰ ਰਿਹਾ ਨਾ, ਉਹਨੂੰ ਪਹਿਲੇ ਅਜ਼ਮਾਓ ਤੇ ਫਿਰ ਉਹਦੇ ਉੱਤੇ ਪੂਰਾ ਉਤਰੋ।
ਜੀ ਜੀ ਬੱਟ ਸਾਹਿਬ। ਠੀਕ ਹੋ ਗਿਆ, ਬਿਸਮਿਲ੍ਲਾ ਕਰੋ।
ਆਓ ਤੁਹਾਨੂੰ ਮੈਂ ਇੱਕ ਬੱਚੇ ਦਾ ਸ਼ੌਕ ਕਰਾਉਣਾ। ਦੇਖੋ ਪਹਿਲੇ ਬੱਚਾ, ਇਹ ਇੱਕ ਦੋਸਤ ਮੈਨੂੰ ਬੱਚਾ ਦਿਖਾ ਰਿਹਾ ਸੀ ਤੇ ਮੈਂ ਉਹਨੂੰ ਕਿਹਾ ਕਿ ਯਾਰ, ਇਹਦੇ ਮਾਂ ਪਿਓ ਦੇ ਵਿੱਚ ਕੋਈ ਕਮੀ ਨਹੀਂ ਹੋ ਸਕਦੀ। ਉਹ ਕਿਉਂ? ਕਿਉਂਕਿ ਜਦੋਂ ਇਹਦਾ ਹਰ ਚੀਜ਼ ਐਕਿਊਰੇਟ ਹੋਏਗੀ ਨਾ, ਮੇਨ ਚੀਜ਼ ਸਟਰਕਚਰ ਐਕਿਊਰੇਟ ਹੋਣਾ ਚਾਹੀਦਾ, ਤੇ ਉੱਥੋਂ ਜੱਜਮੈਂਟ ਤੁਸੀਂ ਕਰ ਸਕਦੇ ਹੋ ਕਿ ਇਹ ਬਿਲਕੁਲ ਐਕਿਊਰੇਟ ਹੈ, ਇਹਦਾ ਮਾਂ ਪਿਓ ਵੀ ਤੇ ਖੁਦ ਵੀ।
ਹਾਂਜੀ
ਹੁਣ ਉਹ ਐਕਿਊਰੇਟ ਤੁਸੀਂ ਜਿਸਮ ਨੂੰ ਜੱਜਮੈਂਟ ਤੁਸੀਂ ਕਰੋਗੇ, ਜਦੋਂ ਤੱਕ ਤੁਹਾਨੂੰ ਸਮਝ ਨਹੀਂ ਹੋਏਗੀ ਤੁਸੀਂ ਕਿਸ ਤਰ੍ਹਾਂ ਕਰੋਗੇ?
ਬੱਟ ਸਾਹਿਬ, ਜਿਸਮ ਜੁਸਮ ਛੱਡੋ, ਤੁਸੀਂ ਜਿਸਮ ਜੁਸਮ ਛੱਡੋ, ਤੁਸੀਂ ਟਿਪ ਦਵੋ ਭਾਈਆਂ ਨੂੰ।
ਇੱਕ ਛੋਟੀ ਜੀ ਇੱਕ ਛੋਟੀ ਜਿਹੀ ਟਿਪ, ਉਹ ਟਿਪ ਹੀ ਦੇਣ, ਮੈਂ ਤੁਹਾਨੂੰ ਟਿਪ ਹੀ ਦੇ ਰਿਹਾ।
ਆਓ ਟਿਪ ਦੱਸੋ ਤੁਸੀਂ।
ਤੁਸੀਂ ਕੈਮਰਾ ਕਲੋਜ਼ ਲਾਓ, ਮੈਂ ਤੁਹਾਨੂੰ ਟਿਪ ਦਿਆਂ।
ਜੀ ਜੀ
ਦੇਖੋ, ਇਹ ਬੱਚਾ ਤੁਸੀਂ ਫੜ ਲਿੱਤਾ, ਠੀਕ ਹੈ।
ਹਾਂਜੀ
ਪਹਿਲੀ ਗੱਲ, ਤੁਸੀਂ ਜਿਸ ਟਾਈਮ ਬੱਚੇ ਸਿਲੈਕਟ ਕਰਨੇ ਆ ਨਾ, ਖਰੀਦਣੇ ਆ, ਇਹ ਬੱਚਾ ਤੁਸੀਂ ਦੇਖ ਰਹੇ ਹੋ ਮੇਰੇ ਹੱਥ 'ਚ ਸਿੱਧਾ ਫੜਿਆ ਤੇ ਦੁਮ ਉੱਤੇ ਇਹਨੂੰ ਚੁੱਕ ਰਿਹਾ, ਠੀਕ ਹੈ।
ਹਾਂਜੀ ਜੀ।
ਉਸ ਤੋਂ ਬਾਅਦ ਤੁਸੀਂ ਇੱਥੋਂ ਹੱਥ ਰੱਖਣਾ ਇਹਦੇ ਕਮਰ ਦੇ ਉੱਤੇ ਤੇ ਇਹਦੇ ਥੱਲੇ ਹੈ, ਤੇ ਜਿੱਥੇ ਇਹਦਾ ਜੋੜ ਖਤਮ ਹੋਏਗਾ ਨਾ, ਉਤਲਾ ਥੱਲੇ ਵਾਲੀ ਉਂਗਲੀ ਜੋੜ ਦੇ ਉੱਤੇ ਤੇ ਉੱਤੇ ਵਾਲੀ ਉਂਗਲੀ ਜਿਹੜੀ ਹੈ ਉਹ ਗੰਢ ਦੇ ਉੱਤੇ।
ਹਾਂਜੀ ਹੂੰ ਹੂੰ ਅੱਛਾ।
ਜਦੋਂ ਜੋੜ ਤੇ ਗੰਢ ਥੱਲੇ ਉੱਤੇ ਬਰਾਬਰ ਹੋਣਗੇ, ਜਿੱਥੋਂ ਗੰਢ ਸ਼ੁਰੂ ਹੋ ਰਹੀ ਹੋਏਗੀ ਜਾਂ ਜਿੱਥੇ ਜੋੜ ਖਤਮ ਹੋ ਰਿਹਾ ਹੋਏਗਾ, ਦੋਨੋਂ ਉੱਤੇ ਥੱਲੇ ਬਰਾਬਰ ਹੋਣਗੇ, ਸਮਝੋ ਕਿ ਉਹ ਜੋੜਾ ਬਿਲਕੁਲ ਐਕਿਊਰੇਟ ਲੱਗਾ।
ਯਾਨੀ ਕਿ ਤੁਸੀਂ ਕਹਿ ਰਹੇ ਹੋ ਕਿ ਜਿਹੜਾ ਇਹ ਜਿਹੜਾ ਦੁਮ ਦਾ ਬਾਰਡਰ ਹੈਗਾ, ਸਮਝ ਲਓ ਇਹ ਬਾਰਡਰ ਹੈ, ਠੀਕ ਹੈ, ਇਹ ਬਾਰਡਰ ਤੇ ਥੱਲੇ ਜਿਹੜਾ ਜੋੜ ਹੈਗਾ, ਇਹ ਬਾਰਡਰ ਦੇ ਲੈਵਲ ਤੇ ਹੋਣਾ ਚਾਹੀਦਾ, ਯਾਨੀ ਕਿ ਜਿੱਥੇ ਬਾਰਡਰ ਖਤਮ ਹੋ ਰਿਹਾ ਉੱਥੇ ਥੱਲੇ ਜੋੜ ਲੱਗਾ ਹੋਣਾ ਚਾਹੀਦਾ।
ਹਾਂਜੀ ਬਿਲਕੁਲ, ਹਾਂਜੀ ਹਾਂਜੀ, ਜੋੜ ਹੈ ਜਿਹੜਾ, ਦੋਨੋਂ ਇੱਕ ਦੂਸਰੇ ਦੇ ਲੈਵਲ ਤੇ ਹੋਣੇ ਚਾਹੀਦੇ, ਜੋੜ ਲੱਗਾ ਹੋਣਾ ਚਾਹੀਦਾ।
ਪਰ ਬੱਟ ਸਾਹਿਬ, ਇਹ ਤੇ ਇਹ ਤੇ ਉਹਨਾਂ ਲੋਕਾਂ ਲਈ ਹੈ ਕਿ ਜਿਹੜੇ ਕਬੂਤਰਬਾਜ਼ੀ ਸਮਝਦੇ ਨੇ, ਠੀਕ ਹੈ।
ਜੀ ਜੀ, ਇਹ ਈਜ਼ੀ ਹੈ।
ਹੁਣ ਜਿਹੜੇ ਨਵੇਂ ਸ਼ੌਕੀਨ ਨੇ ਉਹਨਾਂ ਲਈ ਤੇ ਇਹ ਬੜਾ ਮੁਸ਼ਕਲ ਕੰਮ ਹੋਏਗਾ। ਕਈ ਲੋਕਾਂ ਨੂੰ ਤੇ ਇੰਨਾ ਵੀ ਪਤਾ ਨਹੀਂ ਲੱਗਦਾ ਕਿ ਜੋੜ ਕਿੱਥੇ ਲੱਗਾ ਹੋਇਆ ਹੈ, ਜੋੜ 'ਚ ਤੇ ਹੱਡ- ਜਿਹੜਾ ਹੱਡੀ ਮੁੱਕ ਰਹੀ ਹੈ ਉਹਦੇ 'ਚ ਕਿੰਨਾ ਫਾਸਲਾ ਹੈ, ਜੋੜ ਕਿੱਥੇ ਹੋਣਾ ਚਾਹੀਦਾ।
ਨਹੀਂ ਨਹੀਂ, ਕੋਈ ਮੁਸ਼ਕਿਲ ਨਹੀਂ ਹੈ। ਅੱਛਾ ਦੇਖੋ, ਇਹ ਮੈਂ ਤੁਹਾਨੂੰ ਬੜੀ ਬੜੀ ਹੀ ਮੈਂ ਤੁਹਾਨੂੰ ਅੱਛੀ ਤੇ ਬੜੀ ਹੀ ਨਾਰਮਲ ਟਿਪ ਮੈਂ ਤੁਹਾਨੂੰ ਦੱਸੀ ਹੈ।
ਕੋਈ ਸੌਖਾ ਕੰਮ ਕਰੋ, ਈਜ਼ੀ ਕੰਮ ਕਰੋ ਜਿਹੜਾ। ਹੂੰ ਹੂੰ ਹੂੰ
ਅਗਰ ਤੁਸੀਂ ਇਹਨੂੰ ਸਮਝ ਸਕੋ ਨਾ, ਤੇ ਤੁਹਾਡੀ ਕਬੂਤਰਬਾਜ਼ੀ ਅੱਧੇ ਤੋਂ ਜ਼ਿਆਦਾ ਆਸਾਨ ਹੋ।
ਇਸ ਤੋਂ ਇਲਾਵਾ ਕੋਈ ਅੱਖ 'ਚ ਕੋਈ ਐਸੀ ਚੀਜ਼, ਕੋਈ ਚੀਜ਼ ਅੱਖ 'ਚ ਦੱਸੋ ਕੋਈ ਚੀਜ਼ ਐਸੀ।
ਹਾਂਜੀ, ਬਿਲਕੁਲ, ਆ ਜਾਓ ਇੱਧਰ। ਜ਼ਿਆਦਾ ਕਿੱਥੇ ਵੀ ਨਾ ਦੇਖੋ ਅੱਖਾਂ ਨੂੰ, ਠੀਕ ਹੈ?
ਹੂੰ
ਤੁਸੀਂ ਦੇਖੋ, ਹੁਣ ਇਹ ਰਾਤ ਦਾ ਵਕਤ ਅਸੀਂ ਇਹ ਵੀਡੀਓ ਬਣਾ ਰਹੇ ਹਾਂ ਇਸ ਬੱਚੇ ਦੇ ਉੱਤੇ, ਤੇ ਬੱਚੇ ਦੀ ਅੱਖ ਦੇ ਵਿੱਚ ਸ਼ਾਈਨਿੰਗ ਚੈੱਕ ਕਰ ਰਹੇ ਹੋ, ਪਾਣੀ ਚੈੱਕ ਕਰ ਰਹੇ ਹੋ, ਉਹਦੀ ਮੁਲਾਇਮੀਅਤ ਚੈੱਕ ਕਰ ਰਹੇ ਹੋ, ਨਮੀ ਚੈੱਕ ਕਰ ਰਹੇ ਹੋ ਅੱਖ ਦੇ ਵਿੱਚ।
ਹੂੰ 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 ਹੂੰ
ਦੇਖੋ, ਮੈਂ ਉਹਦੀ ਅੱਖ ਖੋਲਣਾ ਤੁਹਾਨੂੰ ਦਿਖਾਣਾ। ਇਹ ਦੇਖੋ ਕਿੰਨੀ ਗਰੀਸੀ ਉਹਦੀ ਅੱਖ ਹੈ।
ਹੂੰ ਪਰ ਬੱਟ ਸਾਹਿਬ, ਇਹ ਗਰੀਸੀ ਨਹੀਂ, ਲੇ- ਲੇਕਿਨ ਇਹ ਗਰੰਟੀ ਹੈਗੀ ਕਿ ਜਿਸ ਬੱਚੇ 'ਚ ਜਾਂ ਜਿਸ ਕਬੂਤਰ 'ਚ ਅੱਖ ਗਰੀਸੀ ਹੋਏਗੀ, ਉਹ ਉਹ ਗਰੰਟੀ।
ਇਹਨੂੰ ਕਹਿੰਦੇ ਨੇ ਸ਼ਾਈਨ। ਸਰ ਜੀ, ਉਹਦੀ ਉਹਦੀ ਗਰੰਟੀ ਦੇਖੋ, ਗਰੰਟੀ ਦੀ ਗੱਲ ਇਹ ਹੁੰਦੀ ਏ, ਕੋਈ ਬੰਦਾ ਇਨਸਾਨ ਦੀ ਗਰੰਟੀ ਨਹੀਂ ਦੇ ਸਕਦਾ ਕਿ ਤੁਸੀਂ ਅੱਜ ਜ਼ਿੰਦਾ ਜੇ ਕੱਲ ਜ਼ਿੰਦਾ ਨਹੀਂ।
ਹੂੰ ਹੂੰ
ਇਹ ਗਰੰਟੀ ਨਹੀਂ ਹੁੰਦੀ, ਲੇਕਿਨ ਇਹ ਇੰਨੀਆਂ ਵੱਡੀਆਂ ਟਿੱਪਾਂ ਜਿਹੜੀਆਂ ਅਸੀਂ ਹਾਸਲ ਕਰਨ ਲਈ ਮੇਰੇ ਖਿਆਲ ਸਾਨੂੰ।
ਹੂੰ ਨਹੀਂ ਬੱਟ ਸਾਹਿਬ, ਦੇਖੋ, ਗੱਲ ਅਸੀਂ ਖੁੱਲ ਕੇ ਕਰੀਏ, ਕਈ ਉਸਤਾਦ ਇਹ ਕਹਿੰਦੇ ਨੇ ਕਿ ਅਸੀਂ ਜਿਹੜਾ ਨਾ ਗਰੀਸੀ ਸ਼ਰੀਸੀ ਜੋ ਵੀ ਤੁਸੀਂ ਕੰਮ ਕਰ ਰਹੇ ਜੇ, ਅਸੀਂ ਇਹ ਇਹਨਾਂ ਚੀਜ਼ਾਂ ਨੂੰ ਨਹੀਂ ਮੰਨਦੇ, ਠੀਕ ਹੈ?
ਜੀ ਜੀ ਹੂੰ ਹੂੰ ਓਕੇ, ਦੇਖੋ ਅੱਖ।
ਅੱਖ ਅੱਖ ਦਿਖਾਓ ਜ਼ਰਾ ਇੱਕ ਮਿੰਟ। ਕਈ ਉਸਤਾਦ ਕਹਿੰਦੇ ਨੇ ਕਿ ਅਸੀਂ ਇਹ ਗਰੀਸੀਪਨ ਜਿਹੜਾ ਨਾ ਅਸੀਂ ਮੰਨਦੇ ਨਹੀਂ। ਕਈ ਉਸਤਾਦ ਅਸੀਂ ਉਹਨਾਂ ਨਾਲ ਮਿਲੇ, ਉਹ ਕਹਿੰਦੇ ਨੇ ਕਿ ਅਸੀਂ ਜਿਹੜੀ ਗਰੀਸੀ ਅੱਖ ਉਹਨੂੰ ਮੰਨਦੇ ਹੀ ਨਹੀਂ, ਅਸੀਂ ਖੁਸ਼ਕ ਅੱਖ ਮੰਨਦੇ ਹਾਂ, ਠੀਕ ਹੈ?
ਓਕੇ ਓਕੇ, ਠੀਕ ਹੈ।
ਹੁਣ ਇਹ ਜਿਹੜਾ ਬੱਚਾ ਹੈਗਾ, ਇਹਦਾ ਆਊਟਰ ਰਿੰਗ ਜਿਹੜਾ ਹੈ, ਕਈ ਲੋਕ ਜਿਹੜੇ ਨੇ ਆਊਟਰ ਰਿੰਗ ਨੂੰ ਬਹੁਤ ਪਸੰਦ ਕਰਦੇ ਨੇ, ਠੀਕ ਹੈ?
ਹਾਂਜੀ ਹਾਂਜੀ।
ਆਊਟਰ ਰਿੰਗ ਜਿਹੜਾ ਬੱਚੇ 'ਚ ਹੋਣਾ, ਵਾਜ਼ਿਹ ਹੋਣਾ ਜ਼ਰੂਰੀ ਹੈ ਕਿ ਇਹ ਨਾ ਵੀ ਹੋਏ ਤੇ ਕੰਮ ਚੱਲ ਸਕਦਾ?
ਦੇਖੋ, ਗੱਲ ਫੇਰ ਉਹੀ ਆ ਜਾਂਦੀ ਫਹਦ ਭਾਈ, ਤੁਸੀਂ ਆਪ ਹੀ ਕਹਿ ਰਹੇ ਸੀ ਕਿ ਜਿਹੜੇ ਨਵੇਂ ਸ਼ੌਕੀਨ ਹੁੰਦੇ ਆ ਨਾ, ਉਹਨਾਂ ਨੂੰ ਤੁਸੀਂ ਕੀ ਦੱਸੋਗੇ ਆਊਟਰ ਰਿੰਗ ਇਹ ਨੇ ਜਾਂ ਇਹ ਫਲਾਣੀ।
ਹੂੰ ਨਹੀਂ, ਲੇਕਿਨ ਆਊਟਰ ਰਿੰਗ ਤੇ ਲਾਜ਼ਮ ਸਾਹਮਣੇ ਨਜ਼ਰ ਆ ਰਿਹਾ ਨਾ ਭਾਵੇਂ।
ਉਹ ਭਾਵੇਂ ਉਹ ਗੱਲ ਸਹੀ ਹੈ, ਲੇਕਿਨ ਤੁਸੀਂ ਉਹਨੂੰ ਜਦੋਂ ਤੱਕ ਦੱਸੋਗੇ ਨਹੀਂ, ਸਮਝਾਓਗੇ ਨਹੀਂ ਕਿ ਭਈ ਇਹ ਆਊਟਰ ਰਿੰਗ ਹੈ, ਕਿਸ ਤਰ੍ਹਾਂ ਪਤਾ ਚੱਲੇਗਾ?
ਹੂੰ ਹੂੰ ਹੂੰ
ਲੇਕਿਨ ਜਿਹੜੀ ਚੀਜ਼ ਮੈਂ ਤੁਹਾਨੂੰ ਦੱਸ ਰਿਹਾ ਨਾ ਕਿ ਇਹ ਦੇਖੋ, ਇਹਦੀ ਸ਼ਾਈਨਿੰਗ ਅੱਖ ਦੀ, ਇਹਦੀ ਅੱਖ ਦੇ ਵਿੱਚ ਨਮੀ ਦੇਖੋ ਕਿੰਨੀ ਹੈ।
ਹੂੰ ਹੂੰ ਹੂੰ
ਤੁਹਾਨੂੰ ਪਾਣੀ ਨਜ਼ਰ ਆਏਗਾ ਇਹਦੀ ਅੱਖ ਦੇ ਵਿੱਚ। ਜਿੰਨਾ ਪਾਣੀ ਜਾਂ ਨਮੀ ਅੱਖ ਦੇ ਵਿੱਚ ਨਜ਼ਰ ਆਏਗੀ, ਓਨੀ ਉਸ ਬੱਚੇ ਦੀ ਕੁਆਲਿਟੀ ਜ਼ਿਆਦਾ ਹੋਏਗੀ।
ਚਲੋ ਠੀਕ ਹੋ ਗਿਆ, ਬਹੁਤ ਸ਼ੁਕਰੀਆ ਬੱਟ ਸਾਹਿਬ, ਇਨਸ਼ਾਅੱਲਾ ਫਿਰ ਅੱਗੋਂ ਸ਼ੋਅ ਕਰਨੇ ਆ ਹੋਰ।
ਹਾਂਜੀ, welcome sir. ਇਨਸ਼ਾਅੱਲਾ।
ਜੀ, ਅਸਲਾਮ ਵਾਲੇਕੁਮ ਬੱਟ ਸਾਹਿਬ।
ਵਾਲੇਕੁਮ ਸਲਾਮ
ਬੱਟ ਸਾਹਿਬ, ਇਹ ਹੁਣੇ ਬੱਚਾ ਦਿਖਾਇਆ ਤੁਸੀਂ ਤੀਹ ਨੰਬਰ, ਸਹੀ ਹੈ?
ਜੀ, ਬਿਲਕੁਲ।
ਇਹ ਹੁਣ ਰਿਕੁਐਸਟ ਕੀਤੀ ਹੈ ਅਸੀਂ ਭਾਈ ਨੂੰ ਕਿ ਯਾਰ ਉਹਦਾ ਮਾਂ ਪਿਓ ਦਿਖਾਓ, ਤੇ ਜ਼ਰਾ ਦਿਖਾਓ ਇਹਦਾ।
ਹਾਂਜੀ, ਦੇਖੋ, ਗੱਲ ਫੇਰ ਉਹੀ ਆ ਜਾਂਦੀ ਏ।
ਹਾਂਜੀ,
ਉਹਦਾ ਮਾਂ ਪਿਓ ਕਿਉਂ ਲਿਆ ਕੇ ਤੁਹਾਨੂੰ ਦਿਖਾ ਰਹੇ ਆ? ਤਾਂ ਕਿ ਤੁਹਾਨੂੰ ਐਕਿਊਰੇਸੀ ਪਤਾ ਚੱਲੇ ਕਿ ਉਹ ਬੱਚੇ ਦੇ ਵਿੱਚ ਜਿਹੜੀ ਕੁਆਲਿਟੀ ਸੀ ਨਾ, ਉਹ ਕਿੱਥੋਂ ਆਈ।
ਹੂੰ
ਉਹਦੇ ਮਾਂ ਪਿਓ ਬਿਲਕੁਲ ਪਰਫੈਕਟ ਨੇ ਤੇ ਇਹਦੀ ਵਜ੍ਹਾ ਤੋਂ ਪਰਫੈਕਟ ਬਣੇ। ਦੋਨੋਂ ਮਿਲ ਕੇ ਹੀ ਨਰ ਮਾਦੀ ਪਰਫੈਕਸ਼ਨ ਵਿੱਚ ਹੋਣਗੇ ਤੇ ਬੱਚਿਆਂ ਨੂੰ ਪਰਫੈਕਟ ਕਰਨਗੇ।
ਠੀਕ ਹੈ।
ਤੇ ਉਹ ਮੈਂ ਬਿਲਕੁਲ ਨਹੀਂ ਸੀ ਮੈਨੂੰ ਪਤਾ ਕਿ ਇਹ।
ਇਹ ਚ ਤੀਹ ਨੰਬਰ ਜੋੜਾ ਹੈ,
ਹਾਂਜੀ, ਇਹ ਤੀਹ ਨੰਬਰ ਜੋੜਾ ਹੈ, ਉਹਦੀ ਮਾਂ ਹੈ ਉਸ ਬੱਚੇ ਦੀ।
ਠੀਕ ਹੈ। ਅੱਖ ਦਿਖਾਓ।
ਦੇਖੋ, ਸ਼ੌਕ ਕਰੋ ਇਹਦੀ ਅੱਖ ਦਾ। ਵੇਖੋ, ਮਾਸ਼ਾਅੱਲਾ, ਇਹ ਦੇਖੋ।
ਮਾਸ਼ਾਅੱਲਾ। ਇਹ ਹੁਣ ਸਮਝ ਲਓ ਕਿ ਇਹ ਟੈਡੀ ਮਾਦੀ ਹੈ ਤੇ ਮੇਰਾ ਖਿਆਲ ਹੈ ਇਹ ਉੱਡੀ ਵੀ ਹੋਈ ਹੈ ਆਪ ਵੀ।
ਹਾਂਜੀ, ਉਹ ਤੁਹਾਡੇ ਸਾਹਮਣੇ ਕੀ ਕਹਿ ਰਹੇ ਸੀ?
ਇਹ ਮੋਹਰਾ ਵੀ ਦੇਖ ਲਓ ਦੋਸਤੋ, ਕੁੰਦਾ ਦਿਖਾਓ।
ਹਾਂਜੀ, ਦੇਖੋ।
ਮਾਸ਼ਾਅੱਲਾ ਮਾਸ਼ਾਅੱਲਾ।
ਇਹ ਭਾਈ ਵੀ ਆ ਗਿਆ ਜਿਹਦਾ ਆਪਣਾ ਖਲੀਫਾ ਬੱਟ ਸਾਹਿਬ ਨੇ। ਹਾਂਜੀ ਬੱਟ ਸਾਹਿਬ, ਇਹ ਮਾਦੀ ਉੱਡੀ ਹੋਈ ਹੈ?
ਮਾਸ਼ਾਅੱਲਾ ਜੀ ਫਾਖਰ ਭਈਆ, ਮਾਦੀ ਮੇਰੀ ਪੱਠੀ ਉੱਡੀ ਹੋਈ ਜੇਠ ਚ, ਪੰਜ ਪੰਜ ਛੇ ਛੇ ਵਜੇ ਤੱਕ ਬੈਠੀ ਹੋਈ ਹੈ। ਸਹੀ ਹੈ। ਇਹ ਜਿਹੜਾ ਬੱਚਾ ਅੱਗੇ ਬੱਟ ਭਾਈ ਨੇ ਵਿਖਾਇਆ ਇਸ ਮਾਦੀ ਦਾ।
ਤੀਹ ਨੰਬਰ ਜੋੜਾ ਜਿਹੜਾ।
ਤੀਹ ਨੰਬਰ ਜੋੜਾ, ਇਹ ਉਹਦਾ ਨਰ ਹੈਗਾ ਇਹ।
ਇਹਦਾ ਸ਼ੌਕ ਕਰਾਓ ਬੱਟ ਇਹਨਾਂ ਨੂੰ।
ਇਹ ਨਰ ਹੈਗਾ।
ਅੱਛਾ, ਇਹ ਮਾਦੀ ਨਾਲ ਲੱਗਾ ਹੈ।
ਹਾਂਜੀ, ਇਹ ਨਰ ਏ।
ਇਹ ਨਰ ਹੈਗਾ, ਸਹੀ ਹੈ। ਇਹ ਨਰ ਵੀ ਬਹੁਤ ਉੱਡਿਆ ਹੈ। ਇਹ ਸ਼ਾਮ ਸ਼ਾਮ ਉੱਡਿਆ ਨਰ, ਗਰਮੀ ਮੌਸਮ ਦੁਬਈ ਦੇ ਵਿੱਚ ਇਹ ਨਰ ਹੈ। ਇਹ ਜੋੜਾ।
ਦੇਖੋ ਅੱਖ ਦੇ ਵਿੱਚ ਸ਼ਾਈਨ, ਜਿਹੜੀ ਅਸੀਂ ਗੱਲ ਕਰ ਰਹੇ ਸੀ, ਇਸ ਨਰ ਦੇ ਵਿੱਚ ਵੇਖੋ ਅੱਖ ਦੇ ਵਿੱਚ ਸ਼ਾਈਨ ਕਿੰਨੀ ਹੈ। ਇਹਦੀ ਵਜ੍ਹਾ ਤੋਂ ਟਰਾਂਸਫਰ ਹੋਈ ਉਹਨਾਂ ਬੱਚਿਆਂ ਦੇ ਵਿੱਚ।
ਮਾਸ਼ਾਅੱਲਾ। ਤੇ ਦੋਸਤੋ, ਇਹ ਦੇਖੋ, ਇਹ ਜੋੜਾ ਤੁਹਾਨੂੰ ਦਿਖਾਇਆ, ਇਹਦਾ ਬੱਚਾ ਵੀ ਦਿਖਾਇਆ। ਦਿਖਾਉਣ ਦਾ ਮਕਸਦ ਇਹ ਹੈਗਾ ਵੇ ਕਿ ਤੁਸੀਂ ਦੇਖੋ, ਦੇਖਣ 'ਚ ਕਬੂਤਰ ਸਾਦੇ ਹੈਗੇ ਨੇ, ਲੇਕਿਨ ਇਹ ਦੇਖੋ, ਮਾਂ ਵੀ ਉੱਡੀ ਹੋਈ ਹੈ, ਪਿਓ ਵੀ ਉੱਡਿਆ ਹੋਇਆ, ਅੱਗੋਂ ਬੱਚਾ ਵੀ ਉੱਡ ਰਿਹਾ। ਗੱਲ ਕਰਨ ਦਾ ਮਕਸਦ ਇਹ ਹੈਗਾ ਵੇ ਕਿ ਅੱਛੇ ਕਬੂਤਰ ਜਿਹੜੇ ਨੇ, ਉਹ ਆਪ ਵੀ ਉੱਡਦੇ ਨੇ, ਅੱਗੋਂ ਬੱਚੇ ਵੀ ਉਡਾਉਂਦੇ ਨੇ, ਪੂਰੀ ਪੂਰੀ ਨਸਲ ਉੱਡਦੀ ਹੈ, ਠੀਕ ਹੈ। ਤੇ ਇਹ ਮਕਸਦ ਹੈਗਾ ਸਾਡਾ ਸ਼ੌਕ ਕਰਾਉਣ ਦਾ। ਇਹ ਦੇਖੋ ਕੁੰਦਾ ਵੀ, ਮਾਸ਼ਾਅੱਲਾ।
ਬਹੁਤ ਆਲਾ ਯਾਰ, ਮਾਸ਼ਾਅੱਲਾ, ਬਹੁਤ ਆਲਾ।